ਬਾਪੂ ਜੀ, ਰਸ਼ ਹੋਊਗਾ ਇੱਥੇ ਕਿਤੇ। ਸਾਡੇ ਵਿਚਕਾਰ ਪਹੁੰਚੇ ਹਨ। ਅਸੀਂ ਸਮੂਹ
ਮੰਤਰੀ ਸਾਹਿਬ, ਹਲਕਾ ਦਿੜ੍ਹਬਾ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਰਹੇ ਹੋ ਅੱਜ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਰੇ ਕੌਹਰੀਆਂ ਕੈਂਪ ਦੇ ਵਿੱਚ ਪਹੁੰਚੇ ਹੋ ਤੁਸੀਂ?
ਦੇਖੋ, ਅੱਜ ਸ਼੍ਰੀ ਗੁਰੂ ਰਵਿਦਾਸ ਯੂਥ ਕਲੱਬ ਕੌਹਰੀਆਂ ਵੱਲੋਂ ਇੱਕ ਸ਼ਾਨਦਾਰ ਆਈ ਕੈਂਪ ਦਾ, ਅੱਖਾਂ ਦੇ ਕੈਂਪ ਦਾ ਪ੍ਰਬੰਧ ਕੀਤਾ ਗਿਆ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਲਗਭਗ 600 ਤੋਂ ਉੱਪਰ ਜਿਹੜੇ ਅੱਖਾਂ ਦੇ ਮਰੀਜ਼ ਸੀ, ਉਹਨਾਂ ਦਾ ਚੈੱਕਅਪ ਕਰਾਇਆ ਔਰ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਸੀ ਲੈਂਜ ਪਵਾਏ, ਜਾਂ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ, ਕੋਈ ਹੋਰ ਮੈਡੀਕਲ ਚੈੱਕਅਪ ਦੀ ਲੋੜ ਸੀ, ਉਹ ਕਰਵਾਇਆ। ਸੋ ਮੈਂ ਸਮਝਦਾ ਬਹੁਤ ਵੱਡਾ ਇੱਕ ਪਰਉਪਕਾਰ ਦਾ ਉਪਰਾਲਾ ਜਿਹੜਾ ਇਹ ਕਲੱਬ ਕਰ ਰਿਹਾ ਹੈਗਾ। ਸੋ ਮੇਰੀ ਤਾਂ ਇਸ ਤਰ੍ਹਾਂ ਦੇ ਸਾਰੇ ਕਲੱਬਾਂ ਨੂੰ ਇਹੀ ਬੇਨਤੀ ਹੁੰਦੀ ਆ ਕਿ ਲਗਾਤਾਰ ਜਿਹੜੀ ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਇਹ ਲਗਾਤਾਰ ਕਰਦੇ ਰਹੋ ਤਾਂ ਕਿ ਲੋਕਾਂ ਦਾ ਭਲਾ ਹੁੰਦਾ ਰਹੇ।
ਮੰਤਰੀ ਸਾਹਿਬ, ਇੱਕ ਪੰਚਾਇਤੀ ਚੋਣਾਂ ਦੀ ਤੁਸੀਂ ਗੱਲ ਕਰੀ ਹੈ, ਬੜਾ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਵੀ ਇਹ ਸਵਾਲ ਮਿਲਦੇ ਹੋਣੇ, ਕਦੋਂ ਕੁ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਕਦੋਂ ਕਰਵਾਉਣ ਜਾ ਰਹੇ ਹੋ?
ਬਸ ਬੜੀ ਜਲਦੀ। ਏਜੰਡਾ ਜਿਹੜਾ ਉਹ ਹਾਈ ਕੋਰਟ 'ਚ ਕਿਸੇ ਟੈਕਨੀਕਲ ਪੁਆਇੰਟ ਤੇ ਚਲਿਆ ਗਿਆ ਸੀਗਾ। ਸੋ ਜਿਸ ਦਿਨ ਵੀ ਉੱਥੋਂ ਥੋੜੀ ਕਲੀਅਰੈਂਸ ਮਿਲਦੀ ਹੈ,
ਕੀ ਮੰਨੀਏ ਵੀ ਠੰਡ ਜੀ ਚ ਕਰਵਾ ਦੋਗੇ ਨਵੰਬਰ ਚ?
ਉਸ ਦਿਨ ਅਸੀਂ ਅਨਾਉਂਸ ਕਰਦੇ ਹਾਂ। ਬੜੀ ਜਲਦੀ ਹੋਣਗੀਆਂ, ਇਸ ਸਾਲ ਦੇ ਅੰਦਰ ਅੰਦਰ ਤਾਂ ਹੋਣਗੀਆਂ ਹੀ ਹੋਣਗੀਆਂ। ਬੜੀ ਜਲਦੀ ਹੋਣਗੀਆਂ, ਇਸ ਸਾਲ ਦੇ ਅੰਦਰ ਅੰਦਰ ਤਾਂ ਹੋਣਗੀਆਂ ਹੀ ਹੋਣਗੀਆਂ।
ਇੱਕ ਬੜਾ ਸੋਸ਼ਲ ਮੀਡੀਆ ਤੇ ਸਵਾਲ ਭਟਕ ਰਿਹਾ ਹੈਗਾ ਵੀ ਬੀਏ ਪਾਸ ਜਿਹੜਾ ਉਮੀਦਵਾਰ ਹੋਣਾ ਚਾਹੀਦਾ, ਕੀ ਕੋਈ ਇਸ ਤਰ੍ਹਾਂ ਦੀ ਤਜਵੀਜ਼ ਹੈ ਜੀ?
ਦੇਖੋ, ਡੈਮੋਕ੍ਰੇਸੀ ਦੇ ਅੰਦਰ ਤੁਸੀਂ ਰਿਸਟ੍ਰਿਕਸ਼ਨ ਨਹੀਂ ਲਾ ਸਕਦੇ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕਿੰਨੀ ਐਜੂਕੇਸ਼ਨ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ। ਫਿਰ ਵੀ ਜੇਕਰ ਲੋਕਾਂ ਦੀ ਮੰਗ ਆ ਤਾਂ ਉਹਦੀ ਅਸੀਂ ਵਿਚਾਰ ਕਰ ਲਾਂਗੇ, ਪਰ ਇਹ ਜ਼ਰੂਰ ਆ ਕਿ ਪਿੰਡ ਆਪਦਾ ਨੁਮਾਇੰਦਾ ਚੁਣਨ, ਉਹ ਚੁਣਨ ਜਿਹੜਾ ਲੋਕਾਂ ਦੇ ਛੋਟੇ-ਮੋਟੇ ਕੰਮਾਂ ਦੇ ਲਈ ਲਗਾਤਾਰ ਲੱਗਿਆ ਰਹੇ ਔਰ ਖਾਸ ਕਰਕੇ ਉਹਦੇ ਵਿੱਚ ਇਮਾਨਦਾਰੀ ਜਿਹੜੀ ਆ ਕੁੱਟ-ਕੁੱਟ ਕੇ ਭਰੀ ਹੋਣੀ ਚਾਹੀਦੀ ਆ।
ਸੋ ਬੇਨਤੀ ਭਾਈ ਦੁਬਾਰਾ ਫੇਰ ਕਿ ਇਸ ਤਰ੍ਹਾਂ ਇਕੱਠ ਨਾ ਕਰੋ। ਡਾਕਟਰ ਸਾਹਿਬ ਕਹਿੰਦੇ ਵੀ ਆਰਾਮ ਦੇ ਨਾਲ, ਕਾਹਲੀ ਨਾ ਕਰੋ। ਜਿਨ੍ਹਾਂ ਦਾ ਵੀ ਨੰਬਰ ਬੋਲਿਆ ਜਾ ਰਿਹਾ, ਉਹਦੇ ਮੁਤਾਬਕ ਹੀ ਆਓ। ਜਿਹੜਾ ਪਰਚੀਆਂ ਵਾਲਾ ਵੀਰ ਨੰਬਰ ਬੋਲ ਰਿਹਾ ਸੀਗਾ, ਉਹਨੂੰ ਬੇਨਤੀ ਹੈ ਕਿ ਆ ਕੇ ਨੰਬਰਾਂ ਦੀ ਲਿਸਟ ਸਹੀ ਤਰੀਕੇ ਨਾਲ ਬੋਲੋ।
ਨਹੀਂ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਆਉਂਦੀਆਂ ਨੇ, ਉਹ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਕਿਤੇ ਨਾ ਕਿਤੇ ਗਲਤ ਹੱਥਾਂ 'ਚ ਸ਼ਿਕਾਰ ਨਾ ਹੋ ਜਾਣ। ਤੇ ਜੇਕਰ ਇੱਕ ਸਰਪੰਚ ਸਮਝਦਾਰ ਆ, ਇਮਾਨਦਾਰ ਆ, ਕਮਿਟਡ ਆ, ਤਾਂ ਮੈਂ ਸਮਝਦਾ ਪਿੰਡ ਦਾ ਵਿਕਾਸ ਚੌਗੁਣਾ ਹੋ ਜਾਂਦਾ।
ਉਹੀ ਭਾਂਡੇ ਨੇ, ਉਹੀ ਨਹਿਰਾਂ ਨੇ, ਉਹੀ ਪਹਿਲਾਂ ਖਾਲੀ ਚੱਲਦੀਆਂ ਸੀ।
ਬਲਕਿ ਬਿਜਲੀ ਦੇ ਖੰਭੇ ਵੀ ਉਹੀ ਨੇ ਜੀ।
ਦੇਖੋ, ਗੱਲ ਇਹ ਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ, ਤੇ ਜਿਹੜਾ ਪਾਣੀ ਡੈਮਾਂ 'ਚ ਖੜਾ ਖੜਾ ਕਿਤੇ ਨਾ ਕਿਤੇ ਜਿਹਨੂੰ ਪੰਜਾਬੀ 'ਚ ਕਹਿੰਦੇ ਸੁੱਕ ਜਾਂਦਾ ਸੀ ਜਾਂ ਵਾਸ਼ਪ ਉੱਡ ਜਾਂਦਾ ਸੀਗਾ, ਉਸੇ ਪਾਣੀ ਦੀ ਮੈਕਸੀਮਮ ਅਸੀਂ ਵਰਤੋਂ ਕੀਤੀ ਆ ਔਰ ਖਾਲ ਸਾਫ਼ ਕਰਾਏ ਨੇ, ਨਹਿਰਾਂ ਸਾਫ਼ ਕਰਾਈਆਂ ਨੇਗੀਆਂ, ਕੋਈ ਅੜਿੱਕਾ ਨਾ ਆਵੇ, ਕੋਈ ਅੜਚਣ ਨਾ ਆਵੇ। ਇਹੀ ਕਾਰਨ ਹੋਇਆ ਕਿ ਪਹਿਲਾਂ ਨਾਲੋਂ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਬਹੁਤ ਵੱਧ ਚੁੱਕੀ ਆ। ਔਰ ਸਾਡਾ ਟੀਚਾ ਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ ਕਿ ਨਹਿਰੀ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਉਹਦੀ ਵਰਤੋਂ ਹੋਵੇ ਤਾਂ ਕਿ ਧਰਤੀ ਹੇਠਲਾ ਪਾਣੀ ਬਚ ਸਕੇ। ਕਿਉਂਕਿ ਅੱਜ ਪੰਜਾਬ ਦੀ ਪੋਜੀਸ਼ਨ ਇਹ ਆ ਕਿ ਪੰਜਾਬ ਦੇ ਬਹੁਤੇ ਬਲਾਕ ਜਿਹੜੇ ਨੇਗੇ ਧਰਤੀ ਹੇਠਲੇ, ਉਹ ਬਲੈਕ ਯਾਨੀ ਕਿ ਕਾਲੇ ਹੋ ਚੁੱਕੇ ਨੇ।
15
ਸੋ ਸਾਨੂੰ ਧਰਤੀ ਹੇਠਲਾ ਪਾਣੀ ਬਚਾਉਣ ਦੀ ਬਹੁਤ ਜ਼ਰੂਰਤ ਆ। ਸੋ ਉਹਦੇ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ।
ਹੈਰਾਨੀ ਦੀ ਗੱਲ ਤੋਂ
ਸੋ ਇੱਕ ਇੱਕ ਪਾਣੀ ਦਾ ਤੁਪਕਾ ਜਿਹੜਾ ਨਹਿਰੀ ਪਾਣੀ ਹੈ, ਮੈਂ ਸਮਝਦਾ ਖੇਤਾਂ 'ਚ ਵਰਤਣਾ ਚਾਹੀਦਾ ਲੋਕਾਂ ਨੂੰ ਔਰ ਘੱਟ ਪਾਣੀ, ਧਰਤੀ ਹੇਠਲੇ ਪਾਣੀ ਦੀ ਘੱਟ ਵਰਤੋਂ ਕਰਨੀ ਚਾਹੀਦੀ।
15 ਜੂਨ ਤੋਂ ਲੈ ਕੇ ਜੀ।
ਦੇਖੋ, ਮੈਂ ਬਹੁਤ ਸਾਰੀ ਵੀਡੀਓ ਦੇਖਦਾ ਹੁੰਦਾ, ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਗੱਲੋਂ ਧੰਨਵਾਦ ਕਰ ਰਹੇ ਹੁੰਦੇ ਨੇ ਕਿ ਪਾਣੀ, ਨਹਿਰੀ ਪਾਣੀ ਜਿਹੜਾ ਉਹ ਖੇਤਾਂ 'ਚ ਟੇਲ ਐਂਡ ਤੱਕ, ਆਖਰੀ ਖੇਤ ਤੱਕ ਜਾ ਰਿਹਾ ਹੈਗਾ। ਤੇ ਬਹੁਤ ਵੱਡੀ ਗੱਲ ਆ ਕਿ ਜਿਹੜਾ ਇਹ ਨਹਿਰੀ ਪਾਣੀ ਆ, ਇਹਦੇ ਨਾਲ ਪ੍ਰੋਡਕਸ਼ਨ ਜਿਹੜੀ ਆ ਉਹਦੇ 'ਚ ਵੀ ਵਾਧਾ ਹੁੰਦਾ ਹੈਗਾ। ਜੇ ਕਿਤੇ 10 ਕੁਇੰਟਲ ਨਿਕਲਣੀ ਹੁੰਦੀ ਹੈ ਪ੍ਰੋਡਕਸ਼ਨ ਤਾਂ 12 ਹੁੰਦੀ ਹੈ, 11 ਹੁੰਦੀ ਹੈ, 13 ਹੁੰਦੀ ਆ। ਸੋ ਕਿਉਂਕਿ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਆਕਸੀਜਨ ਦੇ ਤੱਤ, ਹੋਰ ਬਹੁਤ ਸਾਰੇ ਜਿਹੜੇ ਨੈਚੁਰਲ ਕੰਟੈਂਟ ਨੇ ਉਹ ਹੁੰਦੇ ਨੇਗੇ। ਸੋ ਇਹ ਬਹੁਤ ਵੱਡਾ, ਮੈਂ ਸਮਝਦਾ ਵੱਧ ਤੋਂ ਵੱਧ ਕਿਸਾਨਾਂ ਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ। ਨਹਿਰੀ ਪਾਣੀ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਆ। ਔਰ ਜਿੱਥੇ ਕਿਤੇ ਖਾਲ ਨਹੀਂ ਲੱਗੇ ਹੋਏ, ਖਾਲਾਂ ਦੀ ਕੋਈ ਪ੍ਰੋਬਲਮ ਆ, ਉਹ ਵੀ ਧਿਆਨ ਚ ਲਿਆਉਣ ਤਾਂ ਕਿ ਅਸੀਂ ਉਹ ਲਾਈਏ। ਕਿਉਂਕਿ ਮੇਰਾ ਤਾਂ ਵਿਸ਼ੇਸ਼ ਉਪਰਾਲਾ ਹੁੰਦਾ ਕਿ ਦਿੜ੍ਹਬੇ ਹਲਕੇ ਦਾ ਕੋਈ ਵੀ ਪਿੰਡ ਨਾ ਰਹੇ ਜਿੱਥੇ ਪਾਈਪਾਂ ਨਾ ਪੈਣ ਜਾਂ ਖਾਲ ਨਾ ਬਣਨ।
ਇਹੀ ਆਖਰੀ ਸਵਾਲ ਸੀਗਾ ਜੀ ਇੱਕ ਵੀ ਕੁਝ ਕੁ ਬੰਦਿਆਂ ਦੀ ਇਹ ਸ਼ਿਕਾਇਤ ਆਉਂਦੀ ਹੈ, ਕਈ ਵਾਰੀ ਸਾਨੂੰ ਵੀ ਕਹਿੰਦੇ ਨੇ ਵੀ ਤੁਸੀਂ ਪੁੱਛੋ ਮੰਤਰੀ ਸਾਹਿਬ ਨੂੰ ਵੀ ਇਹ ਕੋਈ ਵਿਸ਼ੇਸ਼ ਪ੍ਰਪੋਜ਼ਲਾਂ ਨੇ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਲਈ ਜਾਂ ਕੁਝ ਬੰਦਿਆਂ ਲਈ ਜਾਂ ਕੁਝ ਪਿੰਡਾਂ ਲਈ ਖੁੱਲ੍ਹੇਆਮ ਅਰਜ਼ੀਆਂ ਨੇ।
ਨਹੀਂ ਨਹੀਂ, ਕੁਛ ਦੇਖੋ, ਇਹ ਕਮੇਟੀ ਬਣਾਉਣ ਦਾ ਹੁੰਦਾ ਕਿਉਂਕਿ ਸਾਰੇ ਬੰਦੇ ਦੀ ਸਾਂਝੀ ਜ਼ਮੀਨ ਹੁੰਦੀ ਆ, ਉਹ ਜ਼ਮੀਨ ਦੇ ਵਿੱਚ ਸਾਰਿਆਂ ਨੇ ਸਹਿਮਤੀ ਦੇਣੀ ਹੁੰਦੀ ਹੈ ਕਿ ਮੇਰੀ ਜ਼ਮੀਨ ਦੇ ਥੱਲੇ ਦੀ ਪਾਈਪ ਕੱਢ ਦੋ, ਉਹਨੂੰ ਹਿੱਸਾ ਮਿਲੂਗਾ। ਪਰ ਜਿਨ੍ਹਾਂ ਨੂੰ ਉਹ ਪਾਣੀ ਲੱਗਿਆ ਹੋਇਆ ਹੈਗਾ, ਜਿਨ੍ਹਾਂ ਨੂੰ ਨਹਿਰੀ ਪਾਣੀ ਲੱਗਿਆ ਹੋਇਆ ਹੈਗਾ, ਉਹ ਆਪਣੀ ਪ੍ਰਪੋਜ਼ਲ ਬਣਾ ਕੇ ਭੂਮੀ ਰੱਖਿਆ ਵਿਭਾਗ ਜਾਂ ਟਿਊਬਵੈੱਲ ਕਾਰਪੋਰੇਸ਼ਨ ਰਾਹੀਂ ਭੇਜ ਦੇਣਗੇ। ਤਾਂ ਮੈਂ ਤਾਂ ਸਾਰਿਆਂ ਨੂੰ ਫੰਡ ਜਿਹੜਾ ਹੈਗਾ, ਖਾਸ ਕਰਕੇ ਦਿੜ੍ਹਬੇ ਦੀ ਗੱਲ ਕਰਾਂ, ਜਾਰੀ ਕਰਦਾ ਹੀ ਰਹਿਣਾ।